ਗੱਦੀਆਂ ਦੇ ਮਾਲਕ ਦੀ, ਆਪਣੇ ਆਪਣੇ ਗੁਰੂਆਂ ਪੀਰਾਂ ਦੀ, ਨੌ ਨਾਥ ਚੁਰਾਸੀ ਸਿੱਧ ਬਵੰਜਾ ਵੀਰਾਂ ਦੀ। ਕਿਹੜੇ ਸ਼ਹਿਰ ਤੋਂ ਪੁੱਤ ਆਏ ਆ? ਮਸਤਾਂ ਦੇ ਸ਼ਹਿਰ ਚੋਂ ਆਇਆ ਹੈ। ਇੱਕ ਨਕੋਦਰ ਆ ਗਿਆ ਮਸਤ ਤੇ ਦੂਜਾ ਮੋਗੇ ਗਿਆ। ਸਾਲਾ ਇਹ ਨਹੀਂ ਹਟਦਾ, ਚੰਗੇ ਚੰਗਿਆਂ ਦੇ ਹੱਥ ਰਾਜੀ ਕਰਤੇ। ਆਪਣੀ ਬਰਾਦਰੀ ਕੀ ਆ?
ਜਲਾਏ ਆ।
ਜਲਾਏ ਸਿੱਖ ਹੋ। ਬਾਬੇ ਪੀਰ ਨੂੰ ਮੰਨਦੇ ਆ?
ਮੰਮੀ ਮੰਨਦੇ ਆ।
ਤੁਸੀਂ ਨਹੀਂ ਮੰਨਦੇ, ਮੰਮੀ ਮੰਮੀ ਮੰਨਦੇ।
ਨਹੀਂ, ਮੰਮੀ ਦੀ ਮੰਨਦੇ, ਮੈਂ
ਕਿੰਨੇ ਚਿਰਾਗ ਲਾਉਂਦੀ ਆ ਮੰਮੀ? ਹੈ ਕਿਹੜੇ ਬਾਬੇ ਦਾ?
ਬੱਪੂ ਲਾਲ ਬਾਦਸ਼ਾਹ, ਦਾਨੇ ਸਰਕਾਰ, ਮਰਾਜ ਸ਼ਾਹ।
ਅੱਛਾ,
ਗਿਆਰ੍ਹਵੀਂ ਸਿੱਧਾ।
ਜੱਦੀ ਪੁਸ਼ਤੀ ਜਿਹੜੀ ਸੇਵਾ ਤੁਹਾਡੇ ਘਰ 'ਚ ਗਿਆਰ੍ਹਵੀਂ ਵਾਲੇ ਪੀਰ ਦੀ ਚੱਲੀ ਆ, ਬਾਬਾ ਖੜਦਾ ਗਿਆਰ੍ਹਵੀਂ ਵਾਲੇ ਪੀਰ, ਪੀਰ ਗੌਸ ਪਾਕ ਹਲ ਮੰਨਦੇ ਨੀ ਤੁਸੀਂ?
ਮੈਂ ਬਾਬਾ ਦੀਪ ਸਿੰਘ ਜੀ, ਮੰਮੀ ਪੀਰਾਂ ਨੂੰ ਮੰਨਦੇ ਆ।
ਹੁਣ ਤੂੰ ਮੰਮਾ ਤੇਰੇ ਪੀਰ ਨੂੰ ਮੰਨੀ ਜਾਂਦੀ, ਤੁਸੀਂ ਬਾਬੇ ਦੀਪ ਸਿੰਘ ਨੂੰ ਮੰਨੀ ਜਾਂਦੇ, ਵਧੀਆ ਲੱਗੋ ਲੜ, ਪਰ ਜਿਹੜੇ ਪਾਸੇ ਮਾਂ ਪਿਓ ਚੱਲਣ ਨਾ ਉਹ ਪਾਸੇ। ਹੁਣ ਜੇ ਤੁਸੀਂ ਮਾਂ ਵਾਲੇ ਪਾਸੋਂ ਚੱਲੋ, ਤੁਹਾਡੇ ਘਰ 'ਚ ਬੂਟਾ ਵੀ ਲੱਗ ਜੇ, ਤੁਹਾਨੂੰ ਕਿਸੇ ਬਾਬੇ ਕੋਲ ਜਾਣ ਦੀ ਲੋੜ ਨਹੀਂ। ਜਿਹੜੇ ਦੇਵਤਿਆਂ ਨੂੰ ਮੁੱਢ ਤੋਂ ਮੁੱਢ ਮੰਨਦੇ ਆਏ ਆ, ਉਹਨਾਂ ਨੂੰ ਮੰਨੋ ਤੇ ਆਓ, ਅਰਦਾਸ ਲਾਓ, ਨੱਕ ਰਗੜੋ, ਤੁਹਾਡੇ ਨਾ ਖੈਰ ਪਵੇ ਤਾਂ ਦੱਸੋ।
ਨਹੀਂ, ਦਿਨ ਚੜੇ ਢਾਈ ਮਹੀਨੇ ਹੋ ਗਏ, ਢਾਈ ਮਹੀਨੇ ਬਾਅਦ ਹੋਇਆ।
ਕੁਛ ਨਹੀਂ।
ਮਾਤਾ ਨੂੰ ਵੀ ਮੰਨਦੀ ਮੰਮੀ।
ਮੈਂ ਨਹੀਂ ਕੰਮ ਕਰਦੀ, ਮੇਰੀ ਜ਼ਬਾਨ ਕੰਮ ਕਰਦੀ ਹੈ, ਘਬਰਾਨਾ। ਬੋਲ ਲਾਲ ਵਾਲੇ ਪੀਰ ਦੀ। ਜਿਹੜੇ ਪੀਰਾਂ ਫਕੀਰਾਂ ਨੂੰ ਮੰਨਦੇ ਆ ਨਾ, ਉਹਨਾਂ ਨੇ ਧੂਫਾਂ ਨੇ ਆਜਾ ਮਿੱਠੇ ਚੌਲ, ਲੱਡੂ, ਪਤਾਸੇ, ਅੱਗ ਦਾ ਗਿਆਰਾਂ ਰੱਖ ਕੇ ਧੂਪ ਪਾ ਕੇ ਉਹਨਾਂ ਨੂੰ ਮਨਾਓ, ਉਹਨਾਂ ਨੂੰ ਜਗਾਓ।
ਹਾਂਜੀ,
ਤੇਰਾ ਸਰੀਰ ਵੀ ਟੁੱਟਿਆ ਰਹਿੰਦਾ, ਸਰੀਰ ਦੇ ਵਿੱਚੋਂ ਪੀੜਾਂ ਚੱਲਦੀਆਂ। ਬੋਲ ਬੇਟਾ। ਡਿਪਰੈਸ਼ਨ 'ਚ ਆ ਜਾਂਦੀ ਹੈ, ਘਬਰਾਹਟ ਦੇ ਵਿੱਚ ਆ ਜਾਂਦੀ ਹੈ। ਬੋਲ।
ਹਾਂਜੀ।
ਤੇਰੇ ਘਰ ਵਾਲੀ ਆ, ਤੈਨੂੰ ਪਤਾ ਨਹੀਂ ਹੋਊਗਾ ਇਹਦਾ?
ਹਾਂਜੀ ਹਾਂਜੀ।
ਹੁੰਦੀ ਐ ਕਿ ਨਹੀਂ ਹੁੰਦੀ?
ਹਾਂਜੀ।
ਕੌਣ ਪੁੱਛਦਾ? ਹਾਂ ਹਾਂ, ਲਾਲ ਲਾਲ ਪੀਰ ਦੇ ਨਾਲ ਨਹੀਂ ਰਹਿੰਦਾ ਇਹਦੇ?
ਨਾਲ ਹੀ।
ਤੇਰੀ ਜਨਾਨੀ ਐ, ਇਹਦੇ ਨਾਲ ਤੁਹਾਨੂੰ ਤਾਂ ਪਤਾ ਹੋਣਾ ਚਾਹੀਦਾ ਕੀ ਕੀ ਪ੍ਰੋਬਲਮ ਆ। ਬੋਲ ਲਾਲ ਲਾਲ ਪੀਰ ਦੀ, ਗੱਦੀਆਂ ਦੇ ਮਾਲਕ ਦੀ। ਹੋਏ ਬੱਲੇ ਬੱਲੇ ਬਜ਼ੁਰਗਾ ਤੇਰੇ ਓਏ ਹੋ, ਬੱਲੇ ਬੱਲੇ ਬਜ਼ੁਰਗਾ ਤੇਰੇ, ਤੇਰੀ ਪੌਣ ਮਾਰਦੀ ਗੇੜੇ ਪਾਉਣ ਮੇਰੇ ਪੈਰੋਂ ਵੀਰ ਦੀ, ਆਉਂਦੀ ਵਾਂਗ ਮਰੋਲੇ ਖਾਦੀ ਪਾਉਣ ਮੇਰੇ ਪੈਰੋਂ ਵੀਰ ਦੀ। ਕਿੰਨਾ ਚਿਰ ਹੋ ਗਿਆ ਵਿਆਹ ਨੂੰ?
ਚਾਰ ਸਾਲ ਹੋ ਗਏ।
ਚਾਰ ਸਾਲ ਹੋ ਗਏ?
ਹਾਂਜੀ।
ਸਵਾ ਸਾਲ ਆਂਡਾ, ਮੀਟ, ਸ਼ਰਾਬ ਇਹਦਾ ਪੂਰਾ ਪਰਹੇਜ਼ ਰੱਖਣਾ।
ਠੀਕ।
ਠੀਕ ਆ?
ਹਾਂਜੀ।
ਅੱਜ ਝੋਲੀ ਫਲ ਪਾ ਦਿੰਨੀ ਆ, ਆਂਦੀ ਗਿਆਰ੍ਹਵੀਂ ਨੂੰ ਦਿਨ ਟੱਪੇ ਹੋਣਗੇ।
ਠੀਕ।
ਤੇ ਸਵਾ ਸਾਲ ਪੁੱਤ ਜਿੰਨੇ ਤੱਕ ਬੱਚਾ ਨਹੀਂ ਹੁੰਦਾ, ਜਦੋਂ ਦਿਨ ਟੱਪ ਗਏ ਆਪਦੇ ਪੇਕਿਆਂ ਘਰੇ ਨਹੀਂ ਜਾਣਾ। ਕਹਿਣ ਦਾ ਮਤਲਬ ਆਪਦੇ ਪਿੰਡ ਦੀ ਜੂਹ ਨਹੀਂ ਟੱਪਣੀ, ਤੇ ਮੈਂ ਬੰਨਣ ਕਰੂੰਗੀ। ਠੀਕ ਆ? ਤੇ ਤੁਹਾਡਾ ਕੇਸ ਸਿਰੇ ਚੜ ਜੂਗਾ। ਬਾਬਾ ਦਿਖਾਉਂਦਾ ਵੀ ਮੁੰਡਾ ਹੀ ਪਿਆ, ਪੋਤੀ ਹੋਊਗਾ। ਬੋਲ ਸੱਚੇ ਦਰਬਾਰ ਦੇ।
ਡਿੱਗਦੀ ਹੁੰਦੀ ਬਾਹਰ।
ਇਹ ਚੀਜ਼ ਲੱਗੀ ਹੋਈ ਆ ਪੁੱਤ, ਉਹ ਜੇ ਕਹੋ ਮੈਂ ਹੁਣੇ ਲਾ ਦਿੰਦਾ। ਕਰਦਾ ਰਾਜੀ ਹੁਣੇ?
ਕਰ।
ਹੈ ਕੀ ਹੁੰਦਾ ਜਗ੍ਹਾ ਤੋਂ?
ਇੱਥੇ ਇਸ ਤਰ੍ਹਾਂ ਜੇ ਕੋਈ ਚੀਜ਼ ਬਾਹਰ ਨਿਕਲਦੀ ਹੁੰਦੀ ਹੈ।
ਹਰੀ ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਸਿਰ ਕਰ। ਲਾ ਇਲਾਹਾ ਇল্লাল্ਲਾਹ ਮੁਹੰਮਦ ਯਾ ਰਸੂਲੁੱਲਾਹ। ਚੈੱਕ ਕਰ, ਦੇਖ ਬੇਟਾ,
ਬਾਬਾ ਜੀ, ਕਿਸੇ ਕਿਸੇ ਵੇਲੇ ਹੁੰਦੀ ਹੈ।
ਸਰੀਰ ਵਾਈਬ੍ਰੇਸ਼ਨ ਕੰਪਨੀ ਚ ਹੁੰਦਾ ਤੇਰਾ ਹੁੰਦਾ ਘਰ ਚੋਂ ਕਿਸੇ ਚੀਜ਼ ਦਾ?
ਨਹੀਂ ਜੀ। ਨਹੀਂ, ਚਾਰ ਹੀ ਜੀ ਆ, ਮੰਮੀ ਤੇ ਭਰਾ ਨੇ।
ਇਹ ਮਸਾਣੀ ਆ, ਹਲੇ ਨਵੀਂ ਨਵੀਂ ਚੜੀ ਆ, ਇੰਨਾ ਰੋਗ ਨਹੀਂ ਕਰ ਰਹੀ।
ਹਾਂਜੀ।
ਜੇ ਨਾ ਮਗਰੋਂ ਲਾਈ, ਸਰੀਰ ਕੰਬਣ ਲੱਗ ਜੂ, ਬੱਖੀਆਂ 'ਚ ਦਰਦ ਬਣਨ ਲੱਗ ਜੂ ਚੌਵੀ ਘੰਟੇ।
ਹਾਂਜੀ।
ਠੀਕ ਆ? ਰਸੋਲੀਆਂ, ਪੱਥਰੀਆਂ, ਕੋਈ ਨਾ ਕੋਈ ਨੇ ਬਿਮਾਰੀ ਕਾ ਚੜਾਈ ਰੱਖਣੀ ਆ। ਬੋਲੋ ਸੱਚੇ ਦਰਬਾਰ ਦੀ। ਚਾਰ ਕੇਲੇ ਦੇ ਲਾਲ ਵਾਲੇ ਪੀਰ ਦੀ। ਪੀਰਾਂ ਨੂੰ ਮੰਨ, ਫਕੀਰਾਂ ਨੂੰ ਮੰਨ, ਜਿਨ੍ਹਾਂ ਨੂੰ ਮੰਮਾ ਮੰਨਦੀ ਆ ਉਹਨਾਂ ਦੇ ਜਾ ਚਿਰਾਗ ਲਾ, ਨੱਕ ਰਗੜੋ, ਬੱਤੀਆਂ ਕਰੋ, ਤੁਹਾਡਾ ਬੇੜਾ ਬੰਨੇ ਲੱਗ ਜੂ।
ਬਾਬਾ ਜੀ।
ਜਦੋਂ ਕੁੜੀਆਂ ਨੂੰ ਦਿਨ ਟੱਪ ਕੇ ਮੇਰੇ ਕੋਲ ਲਿਆਈਓ ਗੱਦੀ ਤੇ, ਉਦੋਂ ਆਪਾਂ ਕੁੱਖ ਬੰਨ ਦਾਂਗੇ। ਝੋਲੀ ਕਰ ਲਾਈ ਲਾਈ।
ਕਈ ਵਾਰ ਡਰ
ਮੇਰੇ ਮਾਲਕਾ, ਇਹਨਾਂ ਨੂੰ ਪੁੱਤ ਦੀ ਦਾਤ ਦੇਈਂ, ਲੰਬੀਆਂ ਉਮਰਾਂ ਲਵੇ।
ਕਈ ਵਾਰ ਡਰ ਜਾਂਦੀ ਇੱਦਾਂ ਕਈ ਕਿੱਦਾਂ।
ਕੁਛ ਨਹੀਂ ਹੁੰਦਾ। ਹੁਣ ਫਲ ਪੈ ਗਿਆ ਨਾ ਝੋਲੀ।
ਬਾਬਾ ਜੀ, ਇਹਨਾਂ ਦਾ ਪਤਾ ਨਹੀਂ ਲੱਗਦਾ।
ਚੜ੍ਹਦੇ ਵਾਲੇ ਪਾਸੇ ਕਰਕੇ ਮੂੰਹ, ਇਹ ਗ੍ਰਹਿਣ ਕਰ ਲੈਣੇ ਆ।
ਠੀਕ ਹੈ।
ਅੱਜ ਤੋਂ ਬਾਅਦ ਕੁਛ ਨਹੀਂ ਹੁੰਦਾ।
ਠੀਕ।
ਐਤਵਾਰ ਨੂੰ ਆ ਕੇ ਰੱਖ ਧਾਗਾ ਲੈ ਕੇ ਜਾਈਓ, ਗੂਗਲ ਦਊਂਗੀ ਬਣਾ ਕੇ, ਉਹ ਲੈ ਕੇ ਜਾਈਓ।
ਹਾਂਜੀ। ਠੀਕ ਹੈ।
ਤੁਹਾਡੇ ਦੋਨਾਂ ਦਾ ਵਾਲ ਨਹੀਂ ਵਿੰਗਾ ਹੁੰਦਾ।
ਠੀਕ।
ਉੱਥੇ ਸਾਜਿਆਂ ਨੂੰ ਇੱਕ ਸੌ ਪੱਚੀ ਰੁਪਏ ਟੇਕੋ ਮੱਥਾ। ਸੁਣ ਗੱਲ ਮੇਰੀ, ਇਹ ਜਦੋਂ ਫਲ ਖਾਣੇ ਆ, ਕੱਚੀ ਲੱਸੀ ਨਾਲ ਇਸ਼ਨਾਨ ਕਰਕੇ ਚੜ੍ਹਦੇ ਵਾਲੇ ਪਾਸੇ ਕਰਕੇ ਮੂੰਹ, ਚਾਕੂ ਲਾਣਾ ਨਹੀਂ। ਗਿਆਰ੍ਹਵੇਂ ਵਾਲੇ ਪੀਰ ਦਾ, ਲਾਲਾ ਵਾਲੇ ਪੀਰ ਦਾ, ਪੀਰ ਗੌਸ ਪਾਕ ਦਾ ਲੈ ਕੇ ਨਾਮ ਗ੍ਰਹਿਣ ਕਰ ਲੈਣੇ। ਆਏ ਫਲ ਆਪਦੇ ਚ ਇੱਕ ਮਿਕਸ ਨਹੀਂ ਕਰਨੇ, ਠੀਕ ਆ?
ਠੀਕ।
ਠੀਕ।
ਹਾਂਜੀ ਬਾਬਾ।
ਆਂਦੇ ਸਾਲ ਆਹੀ ਤਰੀਕ ਨੂੰ ਐ ਬੱਚਾ ਖੇਡਦਾ ਲਿਆਉਂਗੇ ਦਰਬਾਰ, ਹੱਥੇ ਸਰੀ ਬੰਨੇ ਹੋਣਗੇ। ਬੋਲ ਸੱਚੇ ਦਰਬਾਰ ਦੀ।